ਅੰਗਰੇਜ਼ੀ ਬੋਲਣ ਦੇ ਵਿੱਚ ਭਾਰਤੀ ਕਿਸੇ ਤੋਂ ਘੱਟ ਨਹੀਂ ਨੇ। ਭਾਰਤੀਆਂ ਦੀ ਸਪੀਕਿੰਗ ਸਪੀਕਿੰਗ ਇੰਗਲਿਸ਼ ਦਾ ਔਸਤ ਸਕੋਰ ਜੋ ਕਿ ਗਲੋਬਲ ਸਕੋਰ ਦੇ ਨਾਲੋਂ ਵੱਧ ਹੈ। ਇੱਕ ਤਾਜ਼ਾ ਰਿਪੋਰਟ ਦੇ ਮੁਤਾਬਿਕ ਦਰਅਸਲ ਇੰਗਲਿਸ਼ ਸਪੀਕਿੰਗ ਦੀ ਗਲੋਬਲ ਔਸਤ ਚੁਰੰਜਾ ਹੈ, ਜਦਕਿ ਭਾਰਤੀਆਂ ਦਾ ਸਕੋਰ ਸਤਵੰਜਾ ਹੈ। ਅੰਗਰੇਜ਼ੀ ਲਿਖਣ ਦੇ ਵਿੱਚ ਵੀ ਬਰਾਬਰ ਨੇ ਭਾਰਤੀ। ਦੇਸ਼ ਦੇ ਵਿੱਚ ਅੰਗਰੇਜ਼ੀ ਬੋਲਣ ਦੇ ਵਿੱਚ ਟੌਪ ਤੇ ਦਿੱਲੀ ਵਾਲੇ ਨੇ, ਦੂਜੇ ਨੰਬਰ ਤੇ ਰਾਜਸਥਾਨ, ਇਸ ਲਿਸਟ ਵਿੱਚ ਤੀਜੇ ਨੰਬਰ ਤੇ ਪੰਜਾਬੀ ਨੇ। Pearson's Global English Proficiency Report ਦੇ ਅੰਕੜੇ ਨੇ। ਰਿਪੋਰਟ ਦੇ ਵਿੱਚ ਭਾਰਤ, ਫਿਲੀਪੀਨਜ਼, ਜਾਪਾਨ, ਮਿਸਰ, ਕੰਬੋਡੀਆ ਅਤੇ ਯੂਰਪ ਦੇ ਵਿੱਚ ਇੰਗਲਿਸ਼ ਮਹਾਰਤ ਨੂੰ ਲੈ ਕੇ ਵਿਸਥਾਰ ਦੇ ਨਾਲ ਵੇਰਵੇ ਦਿੱਤੇ ਗਏ ਨੇ। ਤਾਂ ਅੰਗਰੇਜ਼ੀ ਬੋਲਣ ਦੇ ਵਿੱਚ ਭਾਰਤੀ ਕਿਸੇ ਤੋਂ ਘੱਟ ਨਹੀਂ ਨੇ। ਇਹ ਅੰਕੜੇ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੇ ਨੇ ਕਿ ਭਾਰਤੀਆਂ ਦੀ ਸਪੀਕਿੰਗ ਇੰਗਲਿਸ਼ ਦਾ ਔਸਤ ਸਕੋਰ ਗਲੋਬਲ ਸਕੋਰ ਦੇ ਨਾਲੋਂ ਵੀ ਵੱਧ ਜੋ ਕਿ ਸਾਹਮਣੇ ਆਇਆ। ਅੱਜ ਇੱਕ ਤਾਜ਼ਾ ਰਿਪੋਰਟ ਦੇ ਅੰਕੜੇ ਸਾਹਮਣੇ ਆਏ ਨੇ, ਉਸ ਦੇ ਲਿਹਾਜ਼ ਦੇ ਨਾਲ ਅਸੀਂ ਜਾਣਕਾਰੀ ਆਪਣੇ ਦਰਸ਼ਕਾਂ ਨੂੰ ਦੇ ਰਹੇ ਹਾਂ। ਉਸ ਦੇ ਮੁਤਾਬਿਕ ਇੰਗਲਿਸ਼ ਸਪੀਕਿੰਗ ਦੀ ਗਲੋਬਲ ਔਸਤ ਜਿੱਥੇ ਕਿ ਚੁਰੰਜਾ ਹੈ ਤੇ ਭਾਰਤੀਆਂ ਦੀ ਗੱਲ ਕੀਤੀ ਜਾਵੇ ਤਾਂ ਭਾਰਤੀਆਂ ਦਾ ਸਕੋਰ ਇਸ ਚੁਰੰਜਾ ਦੇ ਬਜਾਏ ਸਤਵੰਜਾ, ਯਾਨੀ ਕਿ ਇੰਗਲਿਸ਼ ਸਪੀਕਿੰਗ ਦੀ ਗਲੋਬਲ ਔਸਤ ਦੇ ਨਾਲੋਂ ਜ਼ਿਆਦਾ ਹੈ। ਅੰਗਰੇਜ਼ੀ ਲਿਖਣ ਦੇ ਵਿੱਚ ਵੀ ਭਾਰਤੀ ਬਰਾਬਰ ਨੇ। ਦੇਸ਼ ਦੇ ਵਿੱਚ ਅੰਗਰੇਜ਼ੀ ਬੋਲਣ ਦੇ ਵਿੱਚ ਟੌਪ ਤੇ ਜੋ ਦੂਜੇ ਦਿੱਲੀ ਵਾਲੇ ਨੇ ਜੋ ਕਿ ਪਹਿਲੇ ਨੰਬਰ ਤੇ ਨੇ, ਦੂਜੇ ਨੰਬਰ ਤੇ ਰਾਜਸਥਾਨ ਤੇ ਲਿਸਟ ਵਿੱਚ ਤੀਜੇ ਨੰਬਰ ਤੇ ਪੰਜਾਬੀ ਨੇ। ਸਿੱਧੇ ਤੌਰ ਤੇ ਖਬਰ ਪੰਜਾਬੀਆਂ ਦੇ ਨਾਲ ਵੀ ਪੰਜਾਬ ਦੇ ਨਾਲ ਜੁੜੀ ਹੋਈ ਹੈ। ਜੇਕਰ ਅੰਗਰੇਜ਼ੀ ਬੋਲਣ ਦੇ ਵਾਲੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਟੌਪ ਤੇ ਦਿੱਲੀ ਹੈ, ਦੂਜੇ ਨੰਬਰ ਤੇ ਰਾਜਸਥਾਨ ਹੈ ਤੇ ਇਸ ਸੂਚੀ ਦੇ ਵਿੱਚ ਤੀਜੇ ਨੰਬਰ ਤੇ ਜ਼ਿਕਰ ਪੰਜਾਬੀਆਂ ਦਾ ਹੈ। ਦਰਅਸਲ Pearson's Global English Proficiency Report ਦੇ ਇਹ ਅੰਕੜੇ ਨੇ ਤੇ ਇਸ ਰਿਪੋਰਟ ਦੇ ਵਿੱਚ ਭਾਰਤ, ਫਿਲੀਪੀਨਜ਼, ਜਾਪਾਨ, ਮਿਸਰ, ਕੰਬੋਡੀਆ ਤੇ ਯੂਰਪ ਦੇ ਵਿੱਚ ਇੰਗਲਿਸ਼ ਮਹਾਰਤ ਨੂੰ ਲੈ ਕੇ ਵਿਸਥਾਰ ਦੇ ਨਾਲ ਇਹ ਵੇਰਵੇ ਦਿੱਤੇ ਗਏ ਨੇ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਕੌਮੀ ਇਨਸਾਫ ਮੋਰਚੇ ਦੇ ਵੱਲੋਂ ਪ੍ਰਦਰਸ਼ਨ ਦੀ ਤਿਆਰੀ ਕੀਤੀ ਗਈ ਹੈ। ਮੋਹਾਲੀ ਦੇ ਵਿੱਚ ਰੋਸ ਮਾਰਚ ਕਰਨ ਦੀ ਤਿਆਰੀ ਹੈ। ਕੌਮੀ ਇਨਸਾਫ ਮੋਰਚੇ ਦੇ ਦੋ ਸਾਲ ਦਰਅਸਲ ਪੂਰੇ ਹੋਣ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ। ਪੁਲਿਸ ਨੇ ਮੋਰਚੇ ਦੇ ਕਈ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ। ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਵੀ ਨਜ਼ਰਬੰਦ ਕੀਤਾ ਗਿਆ ਉਹਨਾਂ ਦੇ ਘਰ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਪਿੰਡ ਜੱਲੂ ਖੇੜਾ ਦੇ ਵਿੱਚ ਤਰਸੇਮ ਸਿੰਘ ਜੋ ਕਿ ਹਾਊਸ ਅਰੈਸਟ ਕੀਤੇ ਗਏ ਨੇ। ਤਰਸੇਮ ਸਿੰਘ ਨੇ ਮੋਹਾਲੀ ਦੇ ਵਿੱਚ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣਾ ਸੀ। ਇਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ। ਦਰਅਸਲ ਕੌਮੀ ਇਨਸਾਫ ਮੋਰਚਾ ਜੋ ਕਿ ਲਗਾਤਾਰ ਮੋਹਾਲੀ ਦੇ ਵਿੱਚ ਲੱਗਿਆ ਹੋਇਆ, ਜਿਸ ਨੂੰ ਕਿ ਅੱਜ ਦੋ ਸਾਲ ਪੂਰੇ ਹੋ ਗਏ ਨੇ। ਦਰਅਸਲ ਇਸ ਕੌਮੀ ਇਨਸਾਫ ਮੋਰਚੇ ਦੀ ਜੋ ਮੁੱਖ ਡਿਮਾਂਡ ਉਹ ਮੰਗ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਜੋ ਕਿ ਮੋਹਾਲੀ ਦੇ ਵਿੱਚ ਲਗਾਤਾਰ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਤੇ ਅੱਜ ਰੋਸ ਮਾਰਚ ਦੀ ਜੋ ਕਿ ਇਹ ਤਿਆਰੀ ਕੀਤੀ ਗਈ ਹੈ। ਤੁਹਾਨੂੰ ਤਸਵੀਰਾਂ ਮੋਹਾਲੀ ਦੀਆਂ ਵਿਖਾ ਰਹੇ ਹਾਂ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਪਹਿਲਾਂ ਹੀ ਪੁਲਿਸ ਦੇ ਵੱਲੋਂ ਪੁਖਤਾ ਬੰਦੋਬਸਤ ਕੀਤੇ ਗਏ ਨੇ। ਵੱਡੀ ਗਿਣਤੀ ਵਿੱਚ ਪੁਲਿਸ ਦੀ ਤਾਇਨਾਤੀ ਕਰ ਦਿੱਤੀ ਗਈ ਹੈ। ਕੀਤਾ ਜਾਂਦਾ ਹੈ ਚੰਡੀਗੜ੍ਹ ਵਾਲੇ ਪਾਸੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਰਾਹ ਦੇ ਵਿੱਚ ਹੀ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ ਜਾ ਸਕੇ, ਤਾਂ ਉਸ ਲਿਹਾਜ਼ ਦੇ।